ਦੇ ਉੱਤੇ ਬੋਲਦਿਆਂ ਨੂੰ, ਪਾਣੀ ਇੱਕ ਜੀਵਨ ਹੈ ਆਪਣੇ ਸਾਰਿਆਂ ਲਈ, ਕਿਉਂਕਿ ਪਾਣੀ ਦੇ ਨਾਲ ਹੀ ਆਪਣਾ ਸਾਰਾ ਕੁਝ, ਜੀਵ ਜੰਤੂ, ਪਸ਼ੂ ਪੰਛੀ ਪਾਣੀਆਂ ਦੇ ਆਸਰੇ ਹੀ ਸਾਰਾ ਕੁਝ, ਪਾਣੀ ਹੀ ਜੀਵਨ ਇੱਕ। ਤੇ ਆਪਾਂ ਜਿਵੇਂ ਅਠਾਰਾਂ ਤਰੀਕ ਨੂੰ ਆਪਾਂ ਚੰਡੀਗੜ੍ਹ ਹੁੰਮ ਹੁਮਾ ਕੇ ਵੱਧ ਤੋਂ ਵੱਧ ਟਰਾਲੀਆਂ, ਟਰੈਕਟਰ, ਆਪਾਂ ਰਾਸ਼ਨ ਵੀ ਪ੍ਰਧਾਨ ਜੀ ਨੇ ਸਾਰਾ ਅੱਗੇ ਬੋਲਤਾ, ਆਪੋ ਆਪਣਾ ਛੇ ਮਹੀਨੇ ਤੋਂ ਜਿਹੜਾ ਰਾਸ਼ਨ ਲੈ ਕੇ ਆਪਾਂ ਜਾਣਾ ਛੇ ਮਹੀਨੇ ਦਾ, ਉਹ ਵੱਧ ਤੋਂ ਵੱਧ ਆਪਾਂ ਲਿਜਾਈਏ। ਤੇ ਜਿਹੜਾ ਆਪਾਂ ਪਾਣੀਆਂ ਦਾ ਮੁੱਦਾ ਹੈ, ਇਹ ਆਪਾਂ ਜਿਵੇਂ ਦਿੱਲੀ ਵਾਲਾ ਅੰਦੋਲਨ ਜਿੱਤਿਆ, ਇਵੇਂ ਹੀ ਆਪਾਂ ਪਾਣੀਆਂ ਦਾ ਮੁੱਦਾ ਵੀ ਜਿੱਤ ਗਏ ਤੇ ਆਪਾਂ ਆਪਣੀ ਅਣਖ ਬਚਾਈਏ। ਇਹ ਸਾਰੇ ਕਿਸਾਨ ਵੀਰਾਂ ਨੂੰ ਫੇਰ ਬੇਨਤੀ ਕਰਦੇ ਹਾਂ, ਅਠਾਰਾਂ ਤਰੀਕ ਨੂੰ ਹੁੰਮ ਹੁਮਾ ਕੇ ਵੱਧ ਤੋਂ ਵੱਧ ਸੰਗਤ ਲੈ ਕੇ ਜਾਓ ਚੰਡੀਗੜ੍ਹ ਦੇ ਵਿੱਚ, ਆਪਾਂ ਚੱਲੀਏ ਤੇ ਇਹ ਅੰਦੋਲਨ ਆਪਾਂ ਪਾਣੀ ਵਾਲਾ ਜਿੱਤ ਗਏ।
ਬੋਲੇਗਾ? ਨਹੀਂ, ਇਹਨਾਂ ਤਾਂ ਬੋਲਣਾ, ਇਹਨੂੰ ਤਾਂ ਬੋਲਣਾ।
ਮੈਂ ਦੋ ਕੁ ਨਾਅਰੇ ਲਾਵਾਂਗਾ, ਸਾਰਿਆਂ ਨੇ ਉੱਚੀ ਆਵਾਜ਼ ਦੇ ਵਿੱਚ। ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਸਰਦਾਰ ਬਲਵੀਰ ਸਿੰਘ ਰਾਜੇਵਾਲ ਤੇਰੀ ਸੋਚ ਤੇ ਰਾਜੇਵਾਲ ਤੇਰੀ ਸੋਚ ਤੇ।
ਜਿੰਦਾਬਾਦ, ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।